ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM art channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਅੱਜ ਫਿਰ ਆਪਾਂ ਇੱਕ ਭੈਣ ਦੀ ਫਰਮਾਇਸ਼ ਤੇ ਡਿਜ਼ਾਈਨ ਬਣਾਵਾਂਗੇ। ਉਹਨਾਂ ਦਾ ਪਹਿਲਾਂ ਵੀ ਇੱਕ ਦਿਨ ਕਮੈਂਟ ਆਇਆ ਸੀ, ਕੱਲ੍ਹ ਫਿਰ ਕਮੈਂਟ ਆਇਆ ਸੀ ਕਿ ਦੋ ਰੰਗਾਂ ਦੀ ਸਕੀਵੀ ਦਾ ਡਿਜ਼ਾਈਨ ਦੱਸੋ। ਤੇ ਅੱਜ ਜਿਹੜਾ ਮੈਂ ਡਿਜ਼ਾਈਨ ਦੱਸਾਂਗੀ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਉਹਨਾਂ ਨੇ ਕਿਹਾ ਸੀ ਬਲੈਕ ਤੇ ਸਕਿਨ ਤੇ ਪਾਉਣਾ ਆ ਤੇ ਤੁਸੀਂ ਇਸ ਨੂੰ ਕਿਸੇ ਵੀ ਕੰਬੀਨੇਸ਼ਨ ਤੇ ਪਾ ਸਕਦੇ ਜੇ। ਬਹੁਤ ਪਿਆਰਾ ਡਿਜ਼ਾਈਨ ਹੈ, ਸਕੀਵੀ ਤੇ ਪਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ। ਨੀਚੇ ਤੁਸੀਂ ਬਾਰਡਰ ਲੰਬਾ ਬਣਾ ਲੈਣਾ ਹੈ ਤੇ ਉਸ ਤੋਂ ਬਾਅਦ ਇਹ ਵਾਲਾ ਡਿਜ਼ਾਈਨ ਪਾਇਓ, ਡਿਜ਼ਾਈਨ ਜਿਹੜਾ ਬਹੁਤ ਪਿਆਰਾ ਲੱਗੇਗਾ, ਸਕੀਵੀ ਦੀ ਇੱਕ ਵੱਖਰੀ ਹੀ ਲੁੱਕ ਬਣੇਗੀ। ਤੇ ਇਹ ਵਾਲਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ 8-8 ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਡਿਜ਼ਾਈਨ ਬਿਲਕੁਲ ਸੌਖਾ ਆ, ਬਹੁਤ ਪਿਆਰੇ ਫਲਾਵਰ ਬਣਦੇ ਨੇ। ਇਹ 8-8 ਦੇ ਹਿਸਾਬ ਨਾਲ ਕੁੰਡੇ ਲੈ ਕੇ 4 ਕੁੰਡੇ ਵਾਧੂ ਲੈ ਲੈਣੇ ਨੇ ਤੇ ਡਿਜ਼ਾਈਨ ਜਿਹੜਾ ਸਾਡਾ ਬਣ ਜਾਣਾ ਹੈ। ਤੇ ਜਦੋਂ ਤੁਸੀਂ ਬਾਰਡਰ ਬਣਾਇਆ ਹੋਣਾ ਹੈ ਤੇ ਬਾਰਡਰ ਤੋਂ ਬਾਅਦ ਸਿੱਧੀ ਸਾਈਡ ਤੋਂ ਆਪਣਾ ਜਿਹੜਾ ਵਾ ਸੈਕਿੰਡ ਕਲਰ ਉਹ ਆਪਾਂ ਐਡ ਕਰ ਲੈਣਾ ਵਾ। ਇੱਥੇ ਮੈਂ ਬਾਰਡਰ ਨਹੀਂ ਬਣਾਇਆ, ਬਾਰਡਰ ਤੋਂ ਬਿਨਾਂ ਹੀ ਡਿਜ਼ਾਈਨ ਜਿਹੜਾ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ, ਕਿਉਂਕਿ ਮੇਰੇ ਕੋਲ ਇਹ ਵਾਲਾ ਡਿਜ਼ਾਈਨ ਬਣਿਆ ਨਹੀਂ ਸੀ ਹੈਗਾ। ਜੇ ਮੈਨੂੰ ਪਿਕਚਰ ਮਿਲ ਗਈ ਤੇ ਮੈਂ ਲਗਾ ਦਾਂਗੀ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਆਪਾਂ ਸਿੱਧੀ ਸਾਈਡ ਤੋਂ ਸ਼ੁਰੂ ਕਰਨਾ ਹੈ। ਤੇ ਹੁਣ ਬਾਰਡਰ ਬਣਾਉਣ ਤੋਂ ਬਾਅਦ ਆਪਾਂ ਆਪਣਾ ਜਿਹੜਾ ਵਾ ਸੈਕਿੰਡ ਕਲਰ ਉਹ ਐਡ ਕਰ ਲਾਂਗੇ, ਕਿਉਂਕਿ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਬਣਨਾ ਹੈ। ਤੇ ਸਿੱਧੀ ਸਾਈਡ ਤੋਂ ਆਪਾਂ ਆਪਣਾ ਸੈਕਿੰਡ ਕਲਰ ਜਿਹੜਾ ਉਹਨੂੰ ਐਡ ਕਰ ਲੈਣਾ ਵਾ। ਤੇ ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆਪਣੇ ਦੂਸਰੇ ਕਲਰ ਨਾਲ। ਤੁਸੀਂ ਕਿਸੇ ਵੀ ਕੰਬੀਨੇਸ਼ਨ ਤੇ ਇਹਨੂੰ ਬਣਾਓ, ਡਿਜ਼ਾਈਨ ਬਹੁਤ ਹੀ ਸੋਹਣਾ ਲੱਗਣਾ ਆ। ਤੇ ਵੀਡੀਓ ਐਂਡ ਤੱਕ ਦੇਖਿਓ, ਡਿਜ਼ਾਈਨ ਫਿਰ ਸਮਝ ਆਏਗਾ। ਜੇਕਰ ਅੱਧ ਵਿੱਚ ਛੱਡਤੀ ਡਿਜ਼ਾਈਨ ਸਮਝ ਨਹੀਂ ਆਉਣਾ। ਧਿਆਨ ਨਾਲ ਵੀਡੀਓ ਦੇਖਿਓ, ਡਿਜ਼ਾਈਨ ਜਿਹੜਾ ਬਹੁਤ ਸੌਖੇ ਤਰੀਕੇ ਦੇ ਨਾਲ ਬਣ ਜਾਂਦਾ ਹੈ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਫਿਰ ਲਾਈਕ ਕਰਨਾ, ਜੇ ਨਾ ਪਸੰਦ ਆਏ ਤੇ ਨਾ ਲਾਈਕ ਕਰਨਾ। ਵੇਖਣ ਤੋਂ ਬਾਅਦ ਵੀਡੀਓ ਲਾਈਕ ਕਰਿਓ ਤੇ ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਸ ਤਰ੍ਹਾਂ ਦੇ ਹੋਰ ਡਿਜ਼ਾਈਨ ਵੇਖਣ ਲਈ। ਤੇ ਬੈਲ ਆਈਕਨ ਵੀ ਦਬਾ ਲਿਓ ਤਾਂ ਕਿ ਜਦੋਂ ਵੀ ਮੈਂ ਨਵੀਂ ਵੀਡੀਓ ਕੋਈ ਵੀ ਅਪਲੋਡ ਕਰਾਂ ਤੇ ਤੁਹਾਡੇ ਤੱਕ ਉਹ ਸਭ ਤੋਂ ਪਹਿਲਾਂ ਪਹੁੰਚੇ। ਤੇ ਭੈਣਾਂ ਬਹੁਤ ਸਾਰਾ ਪਿਆਰ ਦਿੰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ ਵੀਡੀਓ ਦੇ ਵਿੱਚ ਜਾਂ ਮੈਨੂੰ WhatsApp ਤੇ ਮੈਸੇਜ ਕਰਦੀਆਂ ਨੇ, ਉਹਨਾਂ ਦਾ ਬਹੁਤ ਧੰਨਵਾਦ ਆ। ਅੱਗੇ ਤੋਂ ਵੀ ਇਸੇ ਤਰ੍ਹਾਂ ਸਪੋਰਟ ਕਰਦੇ ਰਹਿਣਾ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਸਪੋਰਟ ਜੇਕਰ ਤੁਸੀਂ ਕਰੋਗੇ ਫੇਰ ਹੀ ਆਪਾਂ ਨਵੇਂ ਨਵੇਂ ਡਿਜ਼ਾਈਨ ਜਿਹੜੇ ਉਹ ਬਣਾਵਾਂਗੇ। ਪੂਰੀ ਸਿਲਾਈ ਆਪਾਂ ਸਿੱਧੇ ਕੁੰਡਿਆਂ ਦੇ ਨਾਲ ਬਣਾ ਲਈ ਆ, ਸੈਕਿੰਡ ਕਲਰ ਆਪਣਾ ਐਡ ਕਰ ਲਿਆ।
ਹੁਣ ਇਸ ਤੋਂ ਬਾਅਦ ਆ ਗਏ ਆਪਾਂ ਡਿਜ਼ਾਈਨ ਦੀ ਉਲਟੀ ਸਿਲਾਈ ਤੇ, ਸੈਕਿੰਡ ਰੋ ਤੇ। ਉਲਟੀ ਸਿਲਾਈ ਵੇਖੋ ਆਪਾਂ ਕਿਵੇਂ ਬਣਾਉਣੀ ਆ। ਧਿਆਨ ਨਾਲ ਤੁਸੀਂ ਸਾਰਾ ਡਿਜ਼ਾਈਨ ਵੇਖਣਾ ਹੈ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਇਸ ਤੋਂ ਬਾਅਦ ਦੋ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ, ਸਿੰਪਲ ਉਲਟੇ ਬਣਾ ਲਿਆ। ਹੁਣ ਅਗਲੇ 6 ਕੁੰਡਿਆਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਦੋ ਦੋ ਵਲ ਪਾਉਣੇ ਆ। 1, 2, 3, 4, 5, 6। ਇਹ ਸਾਡਾ 8 ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਪਹਿਲਾਂ ਦੋ ਕੁੰਡੇ ਉਲਟੇ ਬਣਾ ਲਏ, ਫਿਰ 6 ਕੁੰਡਿਆਂ ਨੂੰ ਡਬਲ ਡਬਲ ਵਲ ਪਾਉਣੇ, ਫਿਰ ਦੋ ਕੁੰਡੇ ਉਲਟੇ, 1 ਤੇ 2, ਫਿਰ ਵੇਖੋ 1, 2, 3, 4, 5, 6। 6 ਕੁੰਡਿਆਂ ਨੂੰ ਦੋ ਵਲ ਪਾ ਲਏ, ਦੋ ਕੁੰਡੇ ਫੇਰ ਉਲਟੇ। ਫਿਰ ਵੇਖੋ 1, 2, 3, 4, 5, 6। ਦੋ ਕੁੰਡੇ ਫੇਰ ਆਪਾਂ ਉਲਟੇ ਬਣਾ ਲੈਣੇ। ਫਿਰ 6 ਕੁੰਡਿਆਂ ਨੂੰ ਵਲ ਪਾਵਾਂਗੇ, 1, 2, 3, 4, 5, 6। ਤੇ ਲਾਸਟ ਤੇ ਦੋ ਕੁੰਡੇ ਉਲਟੇ ਆਉਣੇ ਆ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਤੇ ਲਾਸਟ ਵਾਲਾ ਜਿਹੜਾ ਐਗਜ਼ਿਟ ਹੈ ਉਹ ਵੀ ਉਲਟਾ ਆਉਣਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਇਹ ਵੇਖੋ ਕਿਵੇਂ ਬਣਾਉਣੀ। ਇਹ ਤੁਸੀਂ ਸਿਲਾਈ ਜਿਹੜੀ ਧਿਆਨ ਨਾਲ ਦੇਖਣੀ ਹੈ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਦੋ ਕੁੰਡੇ ਜਿਹੜੇ ਆਪਾਂ ਸਿੰਪਲ ਬਣਾਏ ਸੀ ਇਹਨਾਂ ਨੂੰ ਇਸ ਤਰ੍ਹਾਂ ਸਿੱਧੇ ਬਣਾ ਲੈਣਾ। ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਅਗਲੇ 6 ਕੁੰਡੇ ਆਪਾਂ ਲੂਜ਼ ਕਰਨੇ ਆ। 6 ਕੁੰਡੇ ਲੂਜ਼ ਕਰਕੇ ਇੱਧਰ ਵਾਲੀ ਸਿਲਾਈ ਤੇ ਪਾ ਲੈਣੇ। ਹੁਣ ਇਹ ਤੁਸੀਂ ਧਿਆਨ ਨਾਲ ਦੇਖਣਾ ਕਿ ਆਪਾਂ ਇਹਨਾਂ ਕੁੰਡਿਆਂ ਨੂੰ ਕਿਵੇਂ ਬੁਣਨਾ। ਪਹਿਲਾਂ ਇਸ ਤਰ੍ਹਾਂ ਕਰਕੇ ਬੈਕ ਸਾਈਡ ਤੋਂ ਇੱਕ ਕੁੰਡਾ ਬੁਣ ਲਿਆ, ਇੱਧਰ ਵਾਲੀ ਸਿਲਾਈ ਤੇ ਪਾ ਲਿਆ, ਫਿਰ ਇਹਨੂੰ ਇੱਕ ਵਾਰ ਦੁਬਾਰਾ ਬੁਣ ਲੈਣਾ। ਇੱਕ ਕੁੰਡਾ ਹੋ ਗਿਆ, ਫਿਰ ਸਿਲਾਈ ਪਾਵਾਂਗੇ, ਫਿਰ ਇਹਨੂੰ ਬੁਣਾਂਗੇ, ਇੱਧਰ ਵਾਲੀ ਸਿਲਾਈ ਤੇ ਪਾਵਾਂਗੇ, ਫਿਰ ਦੁਬਾਰਾ ਬੁਣ ਲਿਆ, ਦੋ ਕੁੰਡੇ ਹੋ ਗਏ। ਫਿਰ ਵੇਖੋ ਇਸ ਤਰ੍ਹਾਂ ਕਰਕੇ ਇੱਧਰ ਵਾਲੀ ਸਿਲਾਈ ਤੇ ਪਾ ਕੇ ਇਹਨੂੰ ਦੁਬਾਰਾ ਆਪਾਂ ਬੁਣ ਲੈਣਾ, ਤਿੰਨ ਕੁੰਡੇ ਹੋ ਗਏ। ਫਿਰ ਵੇਖੋ ਇੱਦਾਂ ਪਾ ਲਿਆ, ਦੁਬਾਰਾ ਬੁਣ ਲਿਆ, 4 ਕੁੰਡੇ ਹੋ ਗਏ। ਫਿਰ ਵੇਖੋ ਇਸੇ ਤਰ੍ਹਾਂ ਆਪਾਂ 6 ਕੁੰਡੇ ਜਿਹੜੇ ਆ ਉਹ ਬਣਾ ਲੈਣੇ ਆ। ਛੇਵੇਂ ਕੁੰਡੇ ਨੂੰ ਆਪਾਂ ਫਿਰ ਦੁਬਾਰਾ ਇੱਕ ਵਾਰ ਉਣ ਲਾਂਗੇ। ਇਹ ਸਾਡੇ ਹੁਣ 6 ਕੁੰਡੇ ਬਣ ਗਏ। ਆਹ ਵੇਖੋ 2 4, ਆਹ ਵੇਖੋ 2 4 ਤੇ 2 6 ਕੁੰਡੇ ਸਾਡੇ ਬਣ ਗਏ। ਹੁਣ ਅਗਲੇ 2 ਕੁੰਡੇ ਆਪਾਂ ਫਿਰ ਸਿੱਧੇ ਬਣਾਉਣੇ, 1 2, 2 ਕੁੰਡੇ ਸਿੱਧੇ ਬਣਾ ਲਏ। ਫਿਰ ਇਹ 6 ਕੁੰਡਿਆਂ ਨੂੰ ਲੂਜ਼ ਕਰਨਾ, 1 2 3 4 5 6, 6 ਕੁੰਡੇ ਲੂਜ਼ ਕਰ ਲਏ। ਇਹਨਾਂ ਨੂੰ ਆਪਾਂ ਇੱਧਰ ਵਾਲੀ ਸਿਲਾਈ 'ਤੇ ਪਾ ਲੈਣਾ। 6 ਦੇ 6 ਨੂੰ ਇੱਧਰ ਵਾਲੀ ਸਿਲਾਈ 'ਤੇ ਪਾ ਕੇ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਪਹਿਲਾਂ ਇੱਕ ਵਾਰੀ ਬੁਣ ਲਿਆ, ਫਿਰ ਆਹ ਕੁੰਡਾ ਇੱਧਰ ਸਿਲਾਈ 'ਤੇ ਪਾ ਕੇ ਇਹਨੂੰ ਇੱਕ ਵਾਰੀ ਸਿੱਧਾ ਬੁਣ ਦੇਣਾ। ਇੱਕ ਹੋ ਗਿਆ। ਇਹਦੇ ਨਾਲ ਸਾਡੇ ਕੁੰਡੇ ਜਿਹੜੇ ਉਹ ਟਾਈਟ ਨਹੀਂ ਹੁੰਦੇ। ਆਹ ਵੇਖੋ 2, ਫਿਰ ਉਹਦੇ ਵਿੱਚੋਂ ਸਿਲਾਈ ਪਾਉਣੀ ਆ, ਫਿਰ 3, ਫਿਰ ਉਹਦੇ ਵਿੱਚ ਸਿਲਾਈ ਪਾਵਾਂਗੇ, 4, ਥੋੜ੍ਹਾ ਲੂਜ਼ ਹੀ ਬੁਣਨਾ ਆਪਾਂ, ਟਾਈਟ ਨਹੀਂ ਬੁਣਨਾ, 5 ਤੇ ਇੱਕ ਵਾਰ ਫੇਰ ਬੁਣਾਂਗੇ। ਇਹ ਸਾਡਾ ਛੇਵਾਂ ਕੁੰਡਾ ਹੋ ਜਾਏਗਾ। ਆਹ ਵੇਖੋ 6 ਕੁੰਡੇ, ਧਿਆਨ ਨਾਲ ਗਿਣਤੀ ਕਰਕੇ ਇਹ 6 ਕੁੰਡੇ ਤੁਸੀਂ ਬਣਾਉਣੇ ਆ। ਫਿਰ 2 ਕੁੰਡੇ ਸਿੱਧੇ, ਫਿਰ ਵੇਖੋ 1 2 3 4 5 6, 6 ਕੁੰਡੇ ਬਣਾ ਲਏ, ਲੂਜ਼ ਕਰ ਲਏ। ਫਿਰ ਛੇਆਂ ਤੋਂ ਆਪਾਂ 6 ਕੁੰਡੇ ਬਣਾਉਣੇ, 1, ਫਿਰ ਇਹਨੂੰ ਦੁਬਾਰਾ ਬੁਣਨਾ। ਆਹ ਤੁਸੀਂ ਧਿਆਨ ਰੱਖਣਾ, ਦੁਬਾਰਾ ਇੱਕ ਵਾਰੀ ਬੁਣਨਾ ਇਹਨੂੰ ਆਪਾਂ। ਫਿਰ ਕੱਢ ਲਿਆ, ਫਿਰ ਦੁਬਾਰਾ ਬੁਣ ਲਿਆ, 2 ਹੋ ਗਏ। ਫਿਰ ਆਪਾਂ ਇਹਨੂੰ ਕੱਢ ਲਿਆ, ਫਿਰ ਬੁਣ ਲਿਆ, 3 ਹੋ ਗਏ। ਫਿਰ ਚੌਥਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ ਕਰਕੇ। ਇੱਕ ਵਾਰ ਇਹਨੂੰ ਦੁਬਾਰਾ ਜ਼ਰੂਰ ਬੁਣਨਾ। 4 ਹੋ ਗਏ। ਇੱਧਰ ਵਾਲੀ ਸਿਲਾਈ 'ਤੇ ਪਾ ਕੇ ਇੱਕ ਵਾਰੀ ਦੁਬਾਰਾ ਬੁਣ ਲੈਣਾ। 5 ਹੋ ਗਏ ਤੇ ਆ ਹੁਣ 6 ਹੋ ਗਏ। ਛੇਵੇਂ ਨੂੰ ਵੀ ਆਪਾਂ ਦੁਬਾਰਾ ਬੁਣ ਲੈਣਾ ਇਸ ਤਰ੍ਹਾਂ ਕਰਕੇ। ਵੇਖਿਓ ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ। ਹੁਣ 2 ਕੁੰਡੇ ਫੇਰ ਸਿੰਪਲ ਸਿੱਧੇ, ਫਿਰ 6 ਕੁੰਡੇ ਲੂਜ਼ ਕਰਾਂਗੇ। 6 ਕੁੰਡੇ ਲੂਜ਼ ਕਰ ਲਏ। 6 ਕੁੰਡੇ ਲੂਜ਼ ਕਰਨ ਤੋਂ ਬਾਅਦ ਇਹਨਾਂ ਤੋਂ ਆਪਾਂ 6 ਕੁੰਡੇ ਬਣਾਉਣੇ, 1, 2, 3, 4, 5 ਤੇ 1 6, 6 ਹੋ ਗਏ। ਲਾਸਟ ਤੇ ਦੋ ਕੁੰਡੇ ਫੇਰ ਆਪਾਂ ਸਿੱਧੇ ਬਣਾ ਲੈਣੇ ਤੇ ਐਗਜ਼ਿਟ ਜਿਹੜਾ ਉਹਨੂੰ ਵੀ ਆਪਾਂ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਕਰਕੇ ਸਾਡੀ ਤੀਸਰੀ ਸਿਲਾਈ ਬਣ ਗਈ। ਹੁਣ ਚੌਥੀ ਸਿਲਾਈ ਉਲਟੇ ਪਾਸਿਓਂ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ। ਪੂਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ, ਸਾਰੇ ਜਿੰਨੇ ਵੀ ਕੁੰਡੇ ਆ ਸਿੱਧੇ ਬਣਾ ਲੈਣੇ ਆ। ਇਸ ਤਰ੍ਹਾਂ ਕਰਕੇ ਪਿਛਲੇ ਪਾਸੇ ਧਾਗਾ ਕਰਕੇ ਉਲਟੀ ਸਿਲਾਈ ਆ, ਇਧਰੋਂ ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਕੇ ਕੰਪਲੀਟ ਕਰ ਲੈਣੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਆ। ਤੇ ਇਸ ਡਿਜ਼ਾਈਨ ਨੂੰ ਤੁਸੀਂ ਬਹੁਤੀ ਮੋਟੀ ਵੂਲ ਤੇ ਨਾ ਬਣਾਇਓ, ਬਰੀਕ ਵੂਲ ਤੇ ਇਸ ਡਿਜ਼ਾਈਨ ਨੂੰ ਬਣਾਇਓ ਤੇ ਬਹੁਤ ਹੀ ਸੋਹਣਾ ਤੁਹਾਡਾ ਸਕੀਵੀ ਜਿਹੜੀ ਬਹੁਤ ਪਿਆਰੀ ਲੱਗੇਗੀ। ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਲੈਣੇ ਆ ਉਲਟੇ ਪਾਸਿਓਂ, ਕਿਉਂਕਿ ਸਕੀਵੀ ਦਾ ਕਾਫੀ ਸਾਰਾ ਬਾਰਡਰ ਬਣ ਜਾਂਦਾ ਹੈ, ਉੱਪਰ ਥੋੜ੍ਹਾ ਜਿੰਨਾ ਹੀ ਡਿਜ਼ਾਈਨ ਬਣਦਾ ਹੈ ਤੇ ਡਿਜ਼ਾਈਨ ਆਪਾਂ ਜੇਕਰ ਸੋਹਣਾ ਬਣਾਵਾਂਗੇ ਤੇ ਸਾਡੀ ਸਕੀਵੀ ਜਿਹੜੀ ਆ ਹੋਰ ਜ਼ਿਆਦਾ ਸੋਹਣੀ ਲੱਗੇਗੀ। ਇਸ ਤਰ੍ਹਾਂ ਕਰਕੇ ਆਪਾਂ ਹੁਣ ਚੌਥੀ ਸਿਲਾਈ ਜਿਹੜੀ ਆ ਉਹ ਬਣਾ ਲਈ ਆ। ਆਹ ਵੇਖੋ, ਇਸ ਤਰ੍ਹਾਂ ਨਜ਼ਰ ਆਉਂਦਾ। ਹੁਣ ਪੰਜਵੀਂ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪੰਜਵੀਂ ਸਿਲਾਈ ਦੇ ਵਿੱਚ ਆਪਾਂ ਆਪਣਾ ਸੈਕਿੰਡ ਕਲਰ, ਜਿਹੜਾ ਪਹਿਲਾ ਬਾਰਡਰ ਵਾਲਾ ਕਲਰ ਆ, ਉਹਨੂੰ ਐਡ ਕਰਨਾ ਆ। ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਲੈਣੇ ਆ ਪਹਿਲੀ ਸਿਲਾਈ ਵਾਂਗ, ਜਿਵੇਂ ਆਪਾਂ ਪਹਿਲੀ ਸਿਲਾਈ ਦੇ ਵਿੱਚ ਕਲਰ ਆਪਣਾ ਐਡ ਕੀਤਾ ਸੀ। ਤੇ ਹੁਣ ਅਗਲੀ ਜਿਹੜੀ ਸਿਲਾਈ ਆ ਉਹ ਤੁਸੀਂ ਧਿਆਨ ਨਾਲ ਦੇਖਣੀ ਆ, ਉਹ ਦੇਖਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਹ ਜੇਕਰ ਗਲਤ ਹੋ ਗਈ ਤੇ ਡਿਜ਼ਾਈਨ ਗਲਤ ਹੋ ਜਾਣਾ। ਪੂਰੀ ਸਿਲਾਈ ਆਪਾਂ ਪੰਜਵੀਂ ਆਪਣੀ ਸਿੱਧੀ ਸਿੱਧੀ ਬਣਾ ਲੈਣੀ ਆ ਦੂਸਰਾ ਰੰਗ ਲਾ ਕੇ। 8 ਸਿਲਾਈਆਂ ਵਿੱਚ ਸਾਰਾ ਡਿਜ਼ਾਈਨ ਜਿਹੜਾ ਬਣ ਜਾਏਗਾ। ਪੰਜਵੀਂ ਸਿਲਾਈ ਆਪਾਂ ਸਿੱਧੇ ਕੁੰਡਿਆਂ ਦੇ ਨਾਲ ਬਣਾ ਲੈਣੀ ਆ। ਪੂਰੀ ਸਿਲਾਈ ਆਪਾਂ ਸਿੱਧੇ ਕੁੰਡਿਆਂ ਨਾਲ ਬਣਾ ਲਈ।
ਹੁਣ ਛੇਵੀਂ ਸਿਲਾਈ ਵੇਖੋ ਕਿਵੇਂ ਬਣਨੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ। ਇੱਥੇ ਹੁਣ ਆਪਾਂ ਜਿਹੜੇ ਆਹ ਦੋ ਕੁੰਡੇ ਆ, ਇਹਨਾਂ ਤੇ ਪਹਿਲਾਂ ਆਪਾਂ ਡਿਜ਼ਾਈਨ ਨਹੀਂ ਸੀ ਬਣਾਇਆ। ਹੁਣ ਵੇਖੋ ਡਿਜ਼ਾਈਨ ਆਪਾਂ ਕਿਵੇਂ ਬਣਾਉਣਾ। ਸਟਾਰਟਿੰਗ ਤੇ ਆਪਾਂ ਚਾਰ ਕੁੰਡਿਆਂ ਨੂੰ ਵਲ ਪਾਉਣੇ ਆ, 1, 2, 3 ਤੇ 4। ਚਾਰ ਕੁੰਡਿਆਂ ਨੂੰ ਵਲ ਪਾ ਕੇ ਹੁਣ ਆਪਾਂ ਫਿਰ ਰਿਪੀਟ ਪੈਟਰਨ ਇੱਥੋਂ ਸ਼ੁਰੂ ਕਰਨਾ ਆ। ਦੋ ਕੁੰਡੇ ਉਲਟੇ, ਫਿਰ 6 ਕੁੰਡਿਆਂ ਨੂੰ ਵਲ ਪਾਵਾਂਗੇ, 1, 2, 3, 4, 5, 6। ਫਿਰ ਦੋ ਕੁੰਡੇ ਉਲਟੇ, 1 ਤੇ 2। ਜੇ ਸਟਾਰਟਿੰਗ ਤੇ ਤੁਸੀਂ ਆਹ ਵਾਲੇ ਜਿਹੜੇ ਕੁੰਡੇ ਆ ਇਹਨਾਂ ਨੂੰ ਸਿੰਪਲ ਬਣਾਉਣਾ ਤੇ ਸਿੰਪਲ ਵੀ ਬਣਾ ਸਕਦੇ ਜੇ, ਇੱਥੇ ਤੁਸੀਂ ਛੋਟਾ ਡਿਜ਼ਾਈਨ ਬਣਾਉਣਾ ਤੇ ਬਣਾ ਸਕਦੇ ਜੇ। ਹੁਣ ਦੋ ਕੁੰਡੇ ਉਲਟੇ ਬਣਾ ਲਏ, ਫਿਰ 6 ਕੁੰਡਿਆਂ ਨੂੰ ਵਲ ਪਾਉਣੇ, 1, 2, 3, 4, 5, 6। 6 ਨੂੰ ਵਲ ਪਾ ਲਏ, ਦੋ ਕੁੰਡੇ ਫੇਰ ਉਲਟੇ, ਫਿਰ 6 ਕੁੰਡਿਆਂ ਨੂੰ ਵਲ, 1, 2, 3, 4, 5, 6। ਦੋ ਕੁੰਡੇ ਫੇਰ ਉਲਟੇ ਤੇ ਲਾਸਟ ਤੇ ਫਿਰ ਇੱਥੇ ਚਾਰ ਕੁੰਡਿਆਂ ਨੂੰ ਵਲ ਪਾਵਾਂਗੇ, 1, 2, 3, 4 ਤੇ ਲਾਸਟ ਵਾਲਾ ਉਲਟਾ। ਇਸ ਤਰ੍ਹਾਂ ਸਾਡੀ ਛੇਵੀਂ ਸਿਲਾਈ ਬਣ ਗਈ। ਹੁਣ ਸੱਤਵੀਂ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਆ ਚਾਰ ਕੁੰਡੇ ਲੂਜ਼ ਕਰਾਂਗੇ, 1, 2, 3, 4। ਚਾਰ ਕੁੰਡੇ ਲੂਜ਼ ਕਰਕੇ ਇਹਨਾਂ ਨੂੰ ਆਪਾਂ ਫਿਰ ਚਾਰ ਕੁੰਡੇ ਬਣਾਉਣੇ ਆ। ਵੇਖੋ, 1, ਇਹਨੂੰ ਦੁਬਾਰਾ ਬੁਣਾਂਗੇ, 2, 3 ਤੇ 4। ਚਾਰ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲਏ। ਹੁਣ ਦੋ ਕੁੰਡੇ ਸਿੰਪਲ ਬਣਾਵਾਂਗੇ ਸਿੱਧੇ, 1, 2। ਹੁਣ ਅਗਲੇ 6 ਕੁੰਡੇ ਲੂਜ਼ ਕਰਾਂਗੇ, 1, 2, 3, 4, 5, 6। 6 ਕੁੰਡੇ ਲੂਜ਼ ਕਰਕੇ ਇਹਨਾਂ ਤੇ ਫੇਰ ਆਪਾਂ 6 ਕੁੰਡੇ ਬਣਾਉਣੇ, 1, ਦੁਬਾਰਾ ਬੁਣਾਂਗੇ, 2, ਦੁਬਾਰਾ ਬੁਣਾਂਗੇ। ਜਿਵੇਂ ਆਪਾਂ ਪਹਿਲਾਂ ਬਣਾਇਆ ਡਿਜ਼ਾਈਨ ਸੇਮ ਉਵੇਂ ਹੀ ਬਣਾਉਣਾ। ਫਿਰ 3, 4, 5 ਤੇ 6। 6 ਕੁੰਡੇ ਬਣਾ ਲਏ, 2 ਕੁੰਡੇ ਫਿਰ ਸਿੱਧੇ, 1 ਤੇ 2। ਫਿਰ ਵੇਖੋ 1, 2, 3, 4, 5, 6। 6 ਕੁੰਡਿਆਂ ਤੋਂ ਆਪਾਂ 6 ਕੁੰਡੇ ਬਣਾਉਣੇ। ਫਿਰ 1, ਇਹਨੂੰ ਫਿਰ ਦੁਬਾਰਾ ਬੁਣਨਾ, 2, 3, 4, 5 ਤੇ 6। ਹੁਣ ਫਿਰ 2 ਕੁੰਡੇ ਸਿੱਧੇ, 1 ਤੇ 2 ਸਿੱਧੇ। ਫਿਰ 6 ਕੁੰਡੇ ਲੂਜ਼ ਕਰਾਂਗੇ, 1, 2, 3, 4, 5, 6। 6 ਕੁੰਡੇ ਲੂਜ਼ ਕਰ ਲਏ। 6 ਕੁੰਡਿਆਂ ਤੋਂ ਹੁਣ ਆਪਾਂ 6 ਕੁੰਡੇ ਬਣਾਉਣੇ। 1, ਇਹਨੂੰ ਦੁਬਾਰਾ ਬੁਣ ਲਿਆ। ਫਿਰ ਵੇਖੋ 2, 3, 4, 5 ਤੇ 6। ਫਿਰ 2 ਕੁੰਡੇ ਸਿੱਧੇ, 1 ਤੇ 2। ਲਾਸਟ ਤੇ ਫਿਰ ਸਾਡੇ ਕੋਲ ਰਹਿ ਗਏ 4 ਕੁੰਡੇ। 4 ਕੁੰਡਿਆਂ ਤੋਂ ਫਿਰ ਆਪਾਂ 4 ਕੁੰਡੇ ਬਣਾਵਾਂਗੇ। 1, 2, 3 ਤੇ 4, ਤੇ ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਆਪਾਂ ਆ ਗਏ ਡਿਜ਼ਾਈਨ ਦੀ 8ਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾਉਣੇ, 1, 2, 3, 4। ਇਸੇ ਤਰ੍ਹਾਂ ਆਪਾਂ ਸਾਰੇ ਕੁੰਡੇ ਜਿਹੜੇ ਆਪਣੇ ਸਿੱਧੇ ਸਿੱਧੇ ਬਣਾ ਲੈਣੇ ਆ। ਤੇ ਇਹ ਵਾਲਾ ਜਿਹੜਾ ਡਿਜ਼ਾਈਨ ਆ, ਤੁਸੀਂ ਇਸ ਨੂੰ 8 ਦੀ ਬਜਾਏ 6 ਕੁੰਡਿਆਂ ਵਿੱਚ ਵੀ ਬਣਾ ਸਕਦੇ ਜੀ। ਜਿਵੇਂ ਆਪਾਂ ਇੱਥੇ 8 ਕੁੰਡਿਆਂ ਦਾ ਡਿਜ਼ਾਈਨ ਬਣਾਇਆ, ਜੇ ਤੁਸੀਂ ਡਿਜ਼ਾਈਨ ਥੋੜ੍ਹਾ ਜਿੰਨਾ ਛੋਟਾ ਬਣਾਉਣਾ ਆ ਤੇ ਤੁਸੀਂ ਉਹਨੂੰ 6 ਕੁੰਡਿਆਂ ਵਿੱਚ ਵੀ ਬਣਾ ਸਕਦੇ। ਜਿਹੜੇ ਆਪਾਂ ਵਾਲ 6 ਕੁੰਡਿਆਂ ਨੂੰ ਪਾਏ ਆ, ਉਹਦੀ ਜਗ੍ਹਾ ਤੇ ਆਪਾਂ 4 ਕੁੰਡਿਆਂ ਨੂੰ ਵਾਲ ਪਾਵਾਂਗੇ ਤੇ 2 ਕੁੰਡੇ ਜਿਹੜੇ ਆਪਾਂ ਉਹ ਸਿੰਪਲ ਬਣਾਵਾਂਗੇ। 6 ਕੁੰਡਿਆਂ ਤੇ ਵੀ ਤੁਸੀਂ ਇਹ ਡਿਜ਼ਾਈਨ ਜਿਹੜਾ ਬਣਾ ਕੇ ਰੈਡੀ ਕਰ ਸਕਦੇ ਜੀ। 6 ਕੁੰਡਿਆਂ ਨਾਲ ਵੀ ਬਹੁਤ ਸੋਹਣਾ ਬਣੇਗਾ, ਪਰ ਥੋੜ੍ਹਾ ਛੋਟਾ ਬਣੇਗਾ। ਡਿਜ਼ਾਈਨ ਸੇਮ ਬਣੇਗਾ, ਫਲਾਵਰ ਜਿਹੜੇ ਥੋੜ੍ਹੇ ਜਿਹੇ ਨੇ ਛੋਟੇ ਬਣਨਗੇ। ਤੇ ਸਕੀਵੀ ਤੇ ਡਿਜ਼ਾਈਨ ਬਹੁਤ ਹੀ ਪਿਆਰਾ ਲੱਗਦਾ ਹੈ। ਤੇ ਇਸ ਡਿਜ਼ਾਈਨ ਨੂੰ ਤੁਸੀਂ ਬੱਚਿਆਂ ਦੀ ਕੋਟੀ ਤੇ ਵੀ ਪਾਓਗੇ ਤੇ ਫਿਰ ਵੀ ਬਹੁਤ ਸੋਹਣਾ ਡਿਜ਼ਾਈਨ ਲੱਗੇਗਾ। ਡਾਰਕ ਲਾਈਟ ਦਾ ਕੰਬੀਨੇਸ਼ਨ ਕਰ ਸਕਦੇ ਜੇ, ਲਾਈਟ ਲਾਈਟ ਦਾ ਕੰਬੀਨੇਸ਼ਨ ਕਰ ਸਕਦੇ ਜੇ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕੰਟਰਾਸਟ ਬਣਾ ਕੇ ਤੇ ਡਿਜ਼ਾਈਨ ਬਣਾ ਸਕਦੇ ਜੇ। ਆਹ ਵੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜੇ ਤੇ ਸੌਖੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।